तुम दोनों सारे एक दो कट्टे रख लेना अपनी अपने घर पे बच्चों को।
ਚਲੋ ਲਾਓ ਲਾਓ। ਹਾਂਜੀ ਸਰ, ਕੀ ਨਾਮ ਹੈ ਆਪਣਾ? ਇਹ ਜਿਹੜੀ ਅੱਜ ਗਾਜਰਾਂ ਦੀ ਟਰਾਲੀ ਆਈ ਹੈ, ਗੱਡੀ ਕਿੱਥੋਂ ਆਈ ਹੈ?
ਭਾਈ ਸਾਹਿਬ, ਪਹਿਲੀ ਗੱਲ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਰਾਮਪੁਰੇ ਤੋਂ ਸਾਡੇ ਮਿੱਤਰ ਪਿੰਡ ਚੋਕੇ ਤੋਂ ਹੈ ਤੇ ਵਿਸ਼ਵ ਸਨਾਤਨ ਧਰਮ ਸਭਾ ਦੀ ਤਰਫੋਂ ਮੈਂ ਭਰਤ ਜਿੰਦਲ, ਇਹ ਅੱਜ ਸਿਰਕੀ ਬਾਜ਼ਾਰ ਦੀ ਗਊਸ਼ਾਲਾ ਜਿਹੜੀ ਹੈ ਬਠਿੰਡਾ ਸ਼ਹਿਰ ਦੇ ਵਿੱਚ, ਉਹਦੇ ਵਿੱਚ ਗਊ ਸੇਵਾ ਦੇ ਲਈ ਗਾਜਰਾਂ ਖਵਾਈਆਂ ਜਾ ਰਹੀਆਂ ਗਾ- ਤਾਂ ਜੋ ਗਾ- ਗਊਆਂ ਬਿਮਾਰ ਨਾ ਹੋਣ ਤੇ ਗਊਆਂ ਦੀ ਸਿਹਤ ਠੀਕ ਰਵੇ। ਸਾਡੇ ਦੋਸਤ ਚੰਦਰਾਜ ਸ਼ਰਮਾ ਜੀ, ਇਹਨਾਂ ਨੂੰ ਗਊਆਂ ਦੇ ਬਾਰੇ ਕੁਝ ਜ਼ਿਆਦਾ ਸਮਝ ਹੈ। ਇਹ ਕਹਿੰਦੇ ਵੀ ਗਾਜਰਾਂ ਖਾ ਕੇ ਗਊਆਂ ਬਿਮਾਰ ਨਹੀਂ ਹੁੰਦੀਆਂ। ਤੇ ਮੇਰੇ ਸਾਡੇ ਮਿੱਤਰ ਅੱਜ ਗਊ ਸੇਵਾ ਕਰਨ ਲਈ ਮੇਰੇ ਨਾਲ ਨਿਤਿਨ ਦੀ ਤੇ ਸ਼ਾਮ ਜੀ ਮੇਰੇ ਦੋਸਤ, ਅੱਜ ਗਊਆਂ ਦੀ ਸੇਵਾ ਲਈ ਅਸੀਂ ਸਾਰੇ ਜਾਣੇ, ਸਾਰੇ ਹਿੰਦੂ ਭਰਾ ਸਿਰਕੀ ਬਾਜ਼ਾਰ ਗਊਸ਼ਾਲਾ ਵਿੱਚ ਗਾਜਰਾਂ ਦੀ ਸੇਵਾ ਵਾਸਤੇ ਆਏ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ? ਹਾਂਜੀ ਵੀਰ ਜੀ, ਤੁਸੀਂ ਲੈ ਕੇ ਆਏ ਹੋ ਗਾਜਰਾਂ?
ਹਾਂਜੀ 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 ਸਾਰੇ ਸਾਰੇ ਭਗਤ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਆਈ ਵੀ ਅੱਜ ਇਹ ਗਾਜਰਾਂ ਦੀ ਟਰਾਲੀ ਗੱਡੀ ਗਈ ਹੈ ਇੱਥੇ?
ਇਹ ਬਿਮਾਰੀ ਜਿਹੜੀ ਗਊਆਂ ਨੂੰ ਪੈਂਦੀ ਸੀ ਜੀ, ਬਹੁਤ ਜ਼ਿਆਦਾ ਗਊਆਂ ਦੀ ਮੌਤ ਹੋਈ ਹੈ ਪਿੱਛੇ, ਉਦੋਂ ਵਿਚਾਰ ਕੀਤਾ ਗਿਆ ਸੀ ਜੇ ਗਊ ਭਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਵੀ ਗ- ਇਹ ਗਾਜਰਾਂ ਦੀ ਤਸੀਰ ਹੈ ਜਿਹੜੀ, ਇਹ ਠੰਡੀ ਹੁੰਦੀ ਹੈ ਜੀ।
ਹਾਂਜੀ ਹਾਂ।
ਵੀ ਜਦੋਂ ਰੁੱਤ ਆਊਗੀ ਤੇ ਆਪਾਂ ਸਾਰੀਆਂ ਗਊਸ਼ਾਲਾ ਦੇ ਵਿੱਚ ਇਹ ਪਵਾਉਣੀ ਆ ਗਾਜਰਾਂ।
ਤੇ ਹੁਣ ਤਾਂ ਮੌਸਮ ਤਾਂ ਠੰਡ ਦਾ, ਵੈਸੇ ਇਹ ਵੀ ਠੰਡੀਆਂ ਨੇ ਗਾਜਰਾਂ।
ਹਾਂਜੀ, ਇਹਨਾਂ ਦੀ ਉਹ ਗਰਮੈਸ਼ ਸੀ ਨਾ ਜੀ, ਉਹ ਗਰਮੈਸ਼ ਨਾਲ ਗਊਆਂ ਦੀ ਮੌਤ ਹੋ ਰਹੀ ਸੀਗੀ।
ਅੱਛਾ,
ਉਹਦਾ ਕਰਕੇ ਵੀ ਉਦੋਂ ਵਿਚਾਰ ਕੀਤੀ ਗਈ ਸੀ ਇਹ ਗਊ ਸੇਵਾਦਾਰਾਂ ਵੱਲੋਂ ਜੀ। ਤਾਂ ਕਰਕੇ ਇਹ ਪਿੰਡ ਚੌਕੀ।
ਕਿੱਥੋਂ ਆਏ ਤੁਸੀਂ, ਕਿਹੜੀ ਜਗ੍ਹਾ ਤੋਂ? ਠੀਕ ਹੈ, ਚੌਂਕ ਕੇ ਰਾਮਪੁਰੇ ਕੋਲੇ ਜਾਣਾ।
ਹਾਂਜੀ, ਪਿੰਡ ਚੌਕੀ।
ਹਾਂਜੀ ਸਰ, ਆਪਣਾ ਕੀ ਨਾਮ ਹੈ, ਤੁਸੀਂ ਕਹਿਣਾ ਚਾਹੋਗੇ?
ਮੇਰਾ ਨਾਮ ਨਿਤਿਨ ਗੋਇਲ ਹੈ ਜੀ, ਹਿੰਦੂ ਆਤਮ ਸਨਮਾਨ ਵੱਲੋਂ। ਸਾਡਾ ਅੱਜ ਭਰਤ ਜਿੰਦਲ ਜੀ ਦਾ ਸਵੇਰੇ ਫੋਨ ਆਇਆ ਤੇ ਇਹਨਾਂ ਨੇ ਦੱਸਿਆ ਕਿ ਵੀ ਗਊ ਸੇਵਾ ਕਰਨੀ ਹੈ। ਧਨਰਾਜ ਸ਼ਰਮਾ ਜੀ ਬੜੇ ਟਾਈਮ ਤੋਂ ਲੱਗੇ ਹੋਏ ਨੇ ਇਸ ਬਹੁਤ ਅੱਛੇ ਕੰਮ ਦੇ ਵਿੱਚ ਤੇ ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਇਹ ਸੰਦੇਸ਼ ਵੀ ਦੇਣਾ ਚਾਹਾਂਗੇ ਬਾਕੀ ਗਊ ਭਗਤਾਂ ਨੂੰ ਕਿ ਤੁਸੀਂ ਵੀ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰੋ ਤੇ ਕੋਸ਼ਿਸ਼ ਕਰੋ ਕਿ ਵੀ ਕੋਈ ਵੀ ਗਊ ਜਿਹੜੀ ਸੜਕ ਤੇ ਹੈ ਜਾਂ ਜੋ ਲੋਕ ਵੀ ਗਊਆਂ ਨੂੰ ਛੱਡ ਜਾਂਦੇ ਨੇ, ਚਲੋ ਮਾੜੇ ਲੋਕ ਨੇ ਛੱਡ ਜਾਂਦੇ ਨੇ, ਫਿਰ ਵੀ ਆਪਾਂ ਗਊ ਨੂੰ ਸਾਂਭੀਏ ਤੇ ਗਊ ਨੂੰ ਗਊਸ਼ਾਲਾ ਪਹੁੰਚਾਉਣ ਦਾ ਕੰਮ ਕਰੀਏ ਤੇ ਗਊਸ਼ਾਲਾ ਦੇ ਵਿੱਚ ਗਊਆਂ ਦੇ ਖਾਣ ਦਾ, ਉਹਨਾਂ ਦੇ ਰਹਿਣ ਦਾ, ਉਹਨਾਂ ਦੀ ਬਾਕੀ ਮੈਡੀਕਲ ਫੈਸਿਲਿਟੀ ਦਾ ਸੇਵਾ ਸਾਰੇ ਗਊ ਭਗਤਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਗਊ ਮਾਤਾ ਜੋ ਹਿੰਦੂਆਂ ਵਾਸਤੇ ਜਾਂ ਸਾਰੇ ਵਿਸ਼ਵ ਵਾਸਤੇ ਬਹੁਤ ਅੱਛਾ ਜੀਵ ਹੈ ਬਹੁਤ, ਜਿਹਨੇ ਜਿਹਦੀ ਦੇਵਤਿਆਂ ਨੇ ਵੀ ਸੇਵਾ ਕੀਤੀ ਹੈ, ਉਹਨੂੰ ਆਪਾਂ ਉਹਦੀ ਸੇਵਾ ਕਰੀਏ ਤਾਂ ਕਿ ਉਹ ਸੜਕਾਂ ਤੇ ਨਾ ਰੁਲੇ।
ਅਗਰਵਾਲ, ਸੈਂਟਰਲ ਮੰਡਲ ਬੀਜੇਪੀ ਪ੍ਰਧਾਨ। ਤੇ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਆਮ ਲੋਕਾਂ ਨੂੰ ਵੀ, ਹਰੇਕ ਨੂੰ ਵੀ, ਜੇ ਜਿੰਨੀ ਵੀ ਗਊਆਂ ਦੀ ਸੇਵਾ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਆਪਾਂ ਨੂੰ ਇਹ ਜਿਵੇਂ ਆਪਣੇ ਆਪਣੇ ਆਪ ਦੀ ਮਾਂ ਦੀ ਸੇਵਾ ਕਰਦੇ ਹਾਂ, ਉਵੇਂ ਹੀ ਗਊਆਂ ਦੀ ਸੇਵਾ ਕਰਨੀ ਚਾਹੀਦੀ ਹੈ।
ਵੈਸੇ ਇਸ ਗਊਸ਼ਾਲਾ ਦੇ ਵਿੱਚ ਕਿੰਨੀਆਂ ਕੁ ਗਊਆਂ ਹੈ, ਗਿਣਤੀ ਕੋਈ ਹੈ?
ਇਸ ਗਊਸ਼ਾਲਾ ਵੈਸੇ ਤਾਂ ਬਠਿੰਡੇ ਦੀ ਸਭ ਤੋਂ ਵੱਡੀ ਗਊਸ਼ਾਲਾ ਇਹੀ ਮੰਨੀ ਜਾਂਦੀ ਹੈ। ਐਗਜ਼ੈਕਟ
ਰਿਜੈਕਟ ਦੀ ਸਭਾ ਨੂੰ ਪਤਾ।
ਦੋ ਕੁ ਦੋ ਕੁ ਹਜ਼ਾਰ ਦੋ ਹਜ਼ਾਰ ਪਲੱਸ ਗਊ।
ਦੋ ਕੁ ਹਜ਼ਾਰ ਪਲੱਸ।
ਦੋ ਹਜ਼ਾਰ ਗਊ ਅਸੀਂ ਲਾਉਂਦੇ ਹਾਂ ਇੱਥੇ।
ਠੀਕ ਹੈ।
ਤੇ ਇਹ ਜਿਹੜਾ ਸਾਡੇ ਭਾਈ ਸਾਹਿਬ ਆਏ ਹੋਏ ਚੌਕੇ ਪਿੰਡ ਤੋਂ, ਉਹਨਾਂ ਨੇ ਜਿਹੜੀ ਇਹ ਗਾਜਰਾਂ ਖਵਾਉਣ ਵਾਲੀ ਗੱਲ, ਇਹ ਸਾਨੂੰ ਤਾਂ ਹੁਣੇ ਪਤਾ ਲੱਗੀ, ਪਰ ਇਹ ਬਹੁਤ ਵਧੀਆ ਗੱਲ ਹੈ। ਗਾਂਹ ਅਸੀਂ ਵੀ ਕੋਸ਼ਿਸ਼ ਕਰਾਂਗੇ ਬਠਿੰਡੇ 'ਚ ਹਰ ਵੇਲੇ ਇਹ ਸੇਵਾ ਅਸੀਂ ਕਰਦੇ ਰਹੀਏ।
ਹੋ ਕੇ ਦਿੰਦਾ ਲਾਜ਼ਮੀ, ਹੋ ਕੇ ਦਿੰਦਾ ਲਾਜ਼ਮੀ।